ਜੰਡਿਆਲਾ ਗੁਰੂ ਦੇ ਵਿੱਚ ਹੋਰ ਵੀ ਕਈ ਲੋਕ ਤੁਰੇ ਫਿਰਦੇ ਨੇ, ਬੜੇ ਭੁਲੇਖੇ ਜੇ ਪਾ ਰਹੇ ਨੇ, ਬੜਾ ਕੁਝ ਕਹਿ ਰਹੇ ਨੇ, ਪਰ ਮੈਂ ਤੁਹਾਨੂੰ ਵੀਰੋ ਵਿਸ਼ਵਾਸ ਯਕੀਨ ਦਿਵਾਉਣਾ ਕਿ ਇਹ ਹਲਕੇ ਦਾ ਇੰਚਾਰਜ ਸਰਦਾਰ ਹਰਦੀਪ ਸਿੰਘ ਗਿੱਲ ਆ, ਹੋਰ ਕੋਈ ਨਹੀਂ। ਐਜੇ ਮੈਂ ਜ਼ਿਲ੍ਹਾ ਪ੍ਰਧਾਨ ਇਹ ਅਨਾਉਂਸ ਕਰਦਾ, ਤੁਹਾਨੂੰ ਕਹਿਣਾ ਕਿ ਸਰਦਾਰ ਹਰਦੀਪ ਸਿੰਘ ਜੀ ਗਿੱਲ ਤੁਹਾਡੇ ਇੰਚਾਰਜ ਨੇ। ਇੱਥੇ ਲੋਕ ਬਾਹਰੋਂ ਅੰਦਰੋਂ ਠੱਗੀਆਂ ਠੁੱਗੀਆਂ ਮਾਰ ਕੇ ਤੇ ਇੱਥੇ ਆਣ ਕੇ ਕੋਈ ਚਾਰ ਕਿਸੇ ਨੂੰ ਪੈਸੇ ਵੰਡਦੇ, ਕਿਸੇ ਨੂੰ ਕੋਈ ਕਣਕ ਦੇਤੀ, ਕਿਸੇ ਨੂੰ ਕੁਛ ਦੇਤਾ, ਲਾਲਚ ਦੇ ਰਹੇ ਨੇ, ਪਰ ਕਿਸੇ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਨਤਾ ਪਾਰਟੀ ਜਿੰਦਾਬਾਦ।
ਬੜੇ ਲੋਕ ਇੱਥੇ ਇਹੋ ਜਿਹੇ ਆਉਂਦੇ ਨੇ, ਪਰ ਸਰਦਾਰ ਹਰਦੀਪ ਸਿੰਘ ਵਰਗਾ ਮਿਹਨਤੀ ਤੁਹਾਨੂੰ ਲੀਡਰ ਨਹੀਂ ਲੱਭਣਾ।
ਬੋਲੇ ਸੋ ਨਿਹਾਲ।
ਦਰਸ਼ਨ ਦਿੱਤਾ, ਅਗਵਾਈ ਦਿੱਤੀ, ਆਸ਼ੀਰਵਾਦ ਦਿੱਤਾ ਤੇ ਹੌਸਲਾ ਅਫਜ਼ਾਈ ਕੀਤੀ। ਤੇ ਹੁਣ ਬੇਨਤੀ ਆ, ਜਿਹੜੇ ਸਾਡੇ ਇੰਚਾਰਜ, ਜਿਹੜੇ ਸਕੀਮਾਂ ਸੈਂਟਰ ਸਰਕਾਰ ਦੀਆਂ, ਉਹਨਾਂ ਦੇ ਪੰਜਾਬ ਵੱਲੋਂ ਜਿਹੜੇ ਪਾਰਟੀ ਨੇ ਇੰਚਾਰਜ ਲਾਏ, ਮੇਰੇ ਵੀਰ ਕਹਿਣ ਤੋਂ ਮੁਰਾਦ ਰਣਵੀਰ ਸਿੰਘ ਜੀ ਮੋਧਾ ਸਾਹਿਬ, ਜਿਨ੍ਹਾਂ ਦਾ ਲੰਬਾ ਪ੍ਰਸ਼ਾਸਨਿਕ ਤਜਰਬਾ ਵੀ ਆ, ਜਿਨ੍ਹਾਂ ਨੇ ਕਈ ਜ਼ਿਲ੍ਹਿਆਂ 'ਚ ਐਜ਼ ਏ ਏਡੀਸੀ ਕੰਮ ਕਰਦੇ ਆ, ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਲਾਗੂ ਕਰਾਇਆ ਤੇ ਹੁਣ ਭਾਰਤੀ ਜਨਤਾ ਪਾਰਟੀ 'ਚ ਸੇਵਾਵਾਂ ਦੇ ਰਹੇ ਆ। ਸੋ ਬੇਨਤੀ ਆ ਕਿ ਮੋਧਾ ਸਾਹਿਬ।
ਸਕੀਮਾਂ ਜਿਹੜੀਆਂ ਮੁੱਖ ਤੌਰ ਤੇ ਲਈਆਂ, ਇਹਦੇ ਵਿੱਚ ਇੱਕ ਲਈ ਆ ਆਯੁਸ਼ਮਾਨ ਕਾਰਡ। ਹੁਣ ਇਹਦੀ ਵੀ ਸਟੋਰੀ ਸੁਣ ਲਓ। ਸਾਨੂੰ ਬੜੇ ਸਾਡੇ ਹੀ ਵਰਕਰ ਕਹਿਣ ਲੱਗ ਪਏ, ਉਹ ਭਾਜੀ ਤੁਸੀਂ ਕੈਂਪ ਦਾ ਲਾਈ ਜਾਂਦੇ ਹੋ ਤੇ ਹਸਪਤਾਲਾਂ ਦੇ ਵਿੱਚ ਸਾਡੀ ਬਾਂਹ ਹੀ ਨਹੀਂ ਕੋਈ ਫੜਦਾ। ਉਹ ਬਾਂਹ ਕਿੱਥੋਂ ਫੜਨੀ ਸੀ? ਮੋਦੀ ਸਾਹਿਬ ਨੇ ਪੈਸੇ ਦੇ ਦਿੱਤੇ, ਪੰਜਾਬ ਸਰਕਾਰ ਤੋਂ ਪੈਸੇ ਨਾ ਦਿੱਤੇ ਗਏ। ਜਦੋਂ ਹਸਪਤਾਲਾਂ ਵਾਲਿਆਂ ਦੇ ਕਰੋੜਾਂ ਅਰਬਾਂ ਰੁਪਈਏ ਪੈਂਡਿੰਗ ਹੋ ਗਏ ਤਾਂ ਉਹਨਾਂ ਨੇ ਕਹਿਤਾ ਅਸੀਂ ਨਹੀਂ ਇਲਾਜ ਕਰਨਾ, ਤੁਸੀਂ ਪੈਸੇ ਪੂਸੇ ਤਾਂ ਸਾਡੇ ਦਿੱਤੇ ਨਹੀਂ। ਹੁਣ ਜਦੋਂ ਮੋਦੀ ਸਾਹਿਬ ਹੁਣਾਂ ਨੇ ਸੈਂਟਰ ਗਵਰਨਮੈਂਟ ਨੇ ਖਿਚਾਈ ਕੀਤੀ ਤਾਂ ਇਸ ਵੇਲੇ ਦੀ ਮੌਜੂਦਾ ਸਰਕਾਰ ਨੇ ਕਿਹਾ ਜੀ ਅਸੀਂ ਪੈਸੇ ਪਾ ਦਿੰਦੇ ਹਾਂ ਜਿਹੜਾ ਸਾਡਾ ਹਿੱਸਾ ਬਣਦਾ, ਪਰ ਮੋਦੀ ਸਾਹਿਬ ਦੇ ਸੱਜੇ ਹੱਥ ਸਾਡੀ ਫੋਟੋ ਵੀ ਲਾ ਦਿਓ। ਅਸੀਂ ਆਖਿਆ ਭਰਾਵਾ ਲਾ ਲਓ, ਸਾਨੂੰ ਕੀ ਇਤਰਾਜ਼ ਹੈ। ਹੁਣ ਮੈਨੂੰ ਇੱਕ ਵੀ ਬੰਦਾ ਨਹੀਂ ਇਹ ਕਹਿ ਸਕਦਾ ਵੀ ਅਸੀਂ ਕਿਸੇ ਹਸਪਤਾਲ ਜਾਂਦੇ ਹਾਂ ਤੇ ਸਾਡਾ ਇਲਾਜ ਨਹੀਂ ਹੁੰਦਾ। ਹਾਂ, ਕੋਈ ਮਾੜਾ ਹਸਪਤਾਲ ਨਾ ਹੋਵੇ ਵੀ ਜਿੱਥੇ ਤੁਸੀਂ ਜਾਓ ਤੇ ਉਹ ਤੁਹਾਨੂੰ ਨਾ ਕਰ ਦਿੰਦਾ ਹੋਵੇ। ਜਿਹੜੇ ਚੰਗੇ ਹਸਪਤਾਲ ਆ, ਕਿਤੇ ਤੁਹਾਨੂੰ ਆਯੁਸ਼ਮਾਨ ਕਾਰਡ ਦੀ ਕੋਈ ਨਾ ਨਹੀਂ ਕਰੇਗਾ। ਹੁਣ ਕੀਤਾ ਕੀ ਆ ਕਿ ਮੋਦੀ ਸਾਹਿਬ ਦੀ ਖੱਬੇ ਹੱਥ ਫੋਟੋ ਆ ਤੇ ਮਾਨ ਸਾਹਿਬ ਦੀ ਸੱਜੇ ਹੱਥ ਫੋਟੋ ਆ। ਹੁਣ ਪੰਜ ਲੱਖ ਤੱਕ ਦਾ ਇਲਾਜ ਬਿਲਕੁਲ ਸਾਰੇ ਹਸਪਤਾਲਾਂ 'ਚ ਹੋ ਰਿਹਾ ਵਾ। ਇਹਨੂੰ ਸਕੀਮ ਨੂੰ ਮਾੜੀ ਨਹੀਂ ਕਹਿਣਾ ਤੇ ਪੁਰਾਣੀ ਗੱਲ ਨਹੀਂ ਕਰਨੀ। ਪੁਰਾਣੀਆਂ ਗੱਲਾਂ ਜੇ ਕਿਤੇ ਗਲਤੀਆਂ ਵਲਤੀਆਂ ਕੋਈ ਕਮੀਆਂ ਪੇਸ਼ੀਆਂ ਸੀ ਤੇ ਉਹਨਾਂ ਨੂੰ ਸੁਪਨਾ ਸਮਝ ਕੇ ਭੁੱਲ ਜਾਣਾ। ਦੂਜੀ ਸਾਡੀ ਸਕੀਮ ਆ ਆਯੁਸ਼ਮਾਨ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਰਣਬੀਰ ਸਿੰਘ ਮੂਧਲ ਜੀ, ਜਿਹੜੇ ਕਿ ਸੈਂਟਰ ਗੌਰਮੈਂਟ ਦੀਆਂ ਜੋ ਸਕੀਮਾਂ ਆ ਰਹੀਆਂ ਨੇ, ਉਹ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇੰਚਾਰਜ ਲੱਗੇ ਹੋਏ ਨੇ, ਤੇ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਜਿੰਨੀਆਂ ਵੀ ਸਕੀਮਾਂ ਆ ਰਹੀਆਂ ਨੇ, ਸਾਰੀਆਂ ਸੈਂਟਰ ਗੌਰਮੈਂਟ ਦੀਆਂ ਆ ਰਹੀਆਂ ਨੇ, ਤੇ ਕਿਉਂ ਨਾ ਇਹ ਸਕੀਮਾਂ ਨੂੰ ਅਸੀਂ ਪਾਰਟੀ ਵੱਲੋਂ ਪਿੰਡ-ਪਿੰਡ ਕੈਂਪ ਲਾ ਕੇ ਲੋਕਾਂ ਤੱਕ ਪਹੁੰਚਾਇਆ ਜਾਵੇ, ਲੋਕਾਂ ਨੂੰ ਘਰੋਂ ਘਰੀ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ। ਜਿਵੇਂ ਕਿ ਇਹਦੇ ਵਿੱਚ ਬੜਾ ਵਧੀਆ ਇੱਕ ਬੀਜੇਪੀ ਨੇ ਨਾਅਰਾ ਦਿੱਤਾ ਕਿ ਬੀਜੇਪੀ ਦੇ ਸੇਵਾਦਾਰ ਤੁਹਾਡੇ ਦੁਆਰ। ਬੀਜੇਪੀ ਦੇ ਸੇਵਾਦਾਰ ਹਰ ਇੱਕ ਪਿੰਡ-ਪਿੰਡ ਜਾ ਕੇ ਇਹ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਾਉਣਗੇ, ਜਿਹਦੇ ਵਿੱਚ ਮੂਧਲ ਸਾਹਿਬ ਨੇ ਜਿਵੇਂ ਬੜੀ ਡਿਟੇਲ ਦੇ ਨਾਲ ਦੱਸਿਆ ਕਿ ਨੌ ਸਕੀਮਾਂ ਇਹਨਾਂ ਨੇ ਲਈਆਂ ਨੇ, ਜਿਹਦੇ ਵਿੱਚ ਕਿਸੇ ਸਰਪੰਚ ਦੀ, ਪੰਚ ਦੀ, ਕਿਸੇ ਸਰਕਾਰੀ ਅਫਸਰ ਦੀ ਕੋਈ ਸਿਫਾਰਸ਼ ਦੀ ਲੋੜ ਨਹੀਂ। ਉਹ ਲੋਕਾਂ ਨੂੰ ਘਰ ਬੈਠਿਆਂ ਨੂੰ ਅਸੀਂ ਮੁਹੱਈਆ ਕਰਾਉਣੀਆਂ। ਉਹਨਾਂ ਨੂੰ ਆਪਣਾ ਆਧਾਰ ਕਾਰਡ, ਉਹਨਾਂ ਦਾ ਮੋਬਾਈਲ ਨੰਬਰ ਜਿਹੜਾ ਉਹਦੇ ਨਾਲ ਲਿੰਕ ਹੋਇਆ ਵਾ, ਉਹ ਲੈ ਕੇ ਆਉਣ ਦੀ ਲੋੜ ਆ ਕਿ ਇਹ ਸਕੀਮਾਂ ਲੋਕਾਂ ਨੂੰ ਘਰੇ ਬੈਠੀਆਂ ਜਿਹੜੀਆਂ ਅਸੀਂ ਮੁਹੱਈਆ ਕਰਾਵਾਂਗੇ। ਅੱਜ ਇਹ ਦੱਸਣ ਵਾਸਤੇ ਅੱਜ ਵਡਾਲੀ ਡੁੱਗਰਾਂ ਦੇ ਵਿੱਚ ਮੀਟਿੰਗ ਰੱਖੀ ਗਈ ਆ। ਸਾਡੇ ਸਾਰੇ ਸਰਕਲ ਪ੍ਰਧਾਨ ਬੈਠੇ ਨੇ, ਸਾਡੇ ਹਲਕਾ ਇੰਚਾਰਜ ਗਿੱਲ ਸਾਹਿਬ ਬੈਠੇ ਨੇ। ਅਸੀਂ ਪੰਜਾਬ ਦੇ ਵਿੱਚ ਪੰਜਾਹ ਹਲਕੇ ਜਿਹੜੇ ਉਹ ਚੁਣੇ ਨੇ, ਪੰਜਾਹ ਹਲਕਿਆਂ ਦੇ ਵਿੱਚ ਕੰਮ ਜਿਹੜਾ ਉਹ ਚੱਲ ਰਿਹਾ। ਇਸੇ ਤਰ੍ਹਾਂ ਬਾਕੀ ਜਿਹੜੇ ਪੰਜਾਹ ਹਲਕੇ ਫਿਰ ਇਹ ਦੋ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਣਾ, ਫਿਰ ਪੰਜਾਹ ਹਲਕੇ ਜਿਹੜੇ ਆ ਅਗਲੀ ਵਾਰੀ ਚੁਣੇ ਜਾਣਗੇ, ਬਾਕੀ ਜਿਹੜੇ ਸਤਾਰਾਂ ਰਹਿ ਜਾਣਗੇ ਉਹ ਫਿਰ ਚੁਣੇ ਜਾਣਗੇ। ਇਹ ਦੋ ਹਜ਼ਾਰ ਸਤਾਈ ਤੱਕ ਕਿਵੇਂ ਕੰਮ ਚੱਲਣਾ? ਮੰਨ ਲਓ ਅੱਜ ਅਸੀਂ ਜੰਡਿਆਲਾ ਗੁਰੂ ਨੂੰ ਕੰਪਲੀਟ ਕਰ ਲਿਆ ਦੋ ਮਹੀਨਿਆਂ ਦੇ ਵਿੱਚ, ਬਾਅਦ ਦੇ ਵਿੱਚ ਫਿਰ ਜਿਹੜੇ ਪਿੰਡ ਕੋਈ ਰਹਿ ਗਏ ਨੇ, ਕੋਈ ਬੂਥ ਰਹਿ ਗਏ ਨੇ, ਅਸੀਂ ਦੁਬਾਰਾ ਉਹਨਾਂ ਪਿੰਡਾਂ ਦੇ ਵਿੱਚ ਆਵਾਂਗੇ ਤਾਂ ਕਿ ਹਰ ਇੱਕ ਵਰਕਰ ਦੇ ਕੋਲ, ਹਰ ਇੱਕ ਨਾਗਰਿਕ ਦੇ ਕੋਲ ਜਿਹੜੀ ਆ ਪਹੁੰਚ ਕੀਤੀ ਜਾਵੇ, ਉਹਨੂੰ ਜਿਹੜੀਆਂ ਇਹ ਸਹੂਲਤਾਂ ਵਾ ਸੈਂਟਰ ਗੌਰਮੈਂਟ ਦੀਆਂ ਖਾਸ ਕਰਕੇ ਇਹ ਮੁਹੱਈਆ ਕਰਾਈਆਂ ਜਾਣ। ਅੱਜ ਮੀਟਿੰਗ ਦਾ ਮੇਨ ਮਕਸਦ ਇਹ ਹੈ।
ਦਾਸ ਹਰਦੀਪ ਸਿੰਘ ਗਿੱਲ, ਇੰਚਾਰਜ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ, ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਪੰਜਾਬ ਐਸਸੀ ਵਿੰਗ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ, ਉਹਨੂੰ ਪਿੰਡ-ਪਿੰਡ ਤੱਕ ਲੈ ਕੇ ਜਾਣ ਵਾਸਤੇ ਕੈਂਪਾਂ ਦੀ ਸ਼ੁਰੂਆਤ ਕਰਨ ਮੌਕੇ ਅੱਜ ਪਲੇਠੀ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਮੇਰੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਜੀ ਮੰਨਾ, ਸਾਬਕਾ ਐਮਐਲਏ, ਤੇ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਭਾਰਤੀ ਜਨਤਾ ਪਾਰਟੀ ਵੱਲੋਂ ਲਾਏ ਗਏ ਇਹਨਾਂ ਸਕੀਮਾਂ ਵਾਸਤੇ ਕੋਆਰਡੀਨੇਸ਼ਨ ਵਾਸਤੇ ਪੂਰੇ ਪੰਜਾਬ ਵਿੱਚ ਸਰਦਾਰ ਰਣਬੀਰ ਸਿੰਘ ਜੀ ਬੋਦਲ, ਜੋ ਸਾਬਕਾ ਏਡੀਸੀ ਹੈ, ਉਹਨਾਂ ਦੀ ਅਗਵਾਈ ਵਿੱਚ ਅੱਜ ਮੀਟਿੰਗ ਰੱਖੀ ਗਈ। ਤੇ ਮੀਟਿੰਗ ਦਾ ਮੁੱਖ ਏਜੰਡਾ ਜਿਹੜੇ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਕਿੱਦਾਂ ਪਿੰਡ ਪਿੰਡ, ਕਿਉਂਕਿ ਅੱਜ ਵੇਖ ਲਈਏ ਸਾਰੀਆਂ ਸਹੂਲਤਾਂ ਕੇਂਦਰ ਸਰਕਾਰ ਦੀਆਂ ਹੀ ਆ, ਪੰਜਾਬ ਸਰਕਾਰ ਦੀ ਇੱਕ ਵੀ ਲੋਕ ਭਲਾਈ ਦੀ ਸਕੀਮ ਨਹੀਂ। ਜੇ ਨਰੇਗਾ ਦੀ ਕਰ ਲਈਏ ਕੇਂਦਰ ਸਰਕਾਰ ਦੀ ਸਕੀਮ, ਸਰਬ ਸਿੱਖਿਆ ਅਭਿਆਨ ਕੇਂਦਰ ਸਰਕਾਰ ਦੀ ਸਕੀਮ, ਸੜਕਾਂ ਬਣ ਰਹੀਆਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਜੇ ਕਣਕ ਆ ਰਹੀ ਆ ਤੇ ਉਹ ਮੋਦੀ ਸਾਹਿਬ ਜਿਹੜੀ ਭੇਜ ਰਹੇ ਅੱਸੀ ਕਰੋੜ ਲੋਕਾਂ ਨੂੰ, ਉਹ ਕੇਂਦਰ ਸਰਕਾਰ ਦੀ ਸਕੀਮ। ਇੱਕ ਵੀ ਸਕੀਮ ਜਿਹੜੀ ਆਯੁਸ਼ਮਾਨ ਕਾਰਡ ਜਿਹੜਾ ਬੀਮਾ ਯੋਜਨਾ, ਉਹ ਕੇਂਦਰ ਸਰਕਾਰ ਦੀ ਸਕੀਮ। ਇਹਨਾਂ ਦੀ ਇੱਕ ਵੀ ਸਕੀਮ ਜਿਹੜੀ ਲੋਕ ਭਲਾਈ ਵਾਸਤੇ ਜੇ ਹੈਗੀ ਆ ਤੇ ਦੱਸ ਦੇਣ। ਇਹ ਸਾਰੀਆਂ ਦੀ ਸਾਰੀਆਂ ਸਕੀਮਾਂ ਕੇਂਦਰ ਦੀਆਂ ਜਿਹੜੀਆਂ ਸੈਂਟਰ ਸਪਾਂਸਰਡ ਸਕੀਮਾਂ ਵਾ, ਤੇ ਪਰ ਪੰਜਾਬ ਸਰਕਾਰ ਤੇ ਆਪਣੇ ਲੇਬਲ ਲਾ ਕੇ ਤੇ ਕਈ ਵਾਰ ਇਹਨਾਂ ਸਕੀਮਾਂ ਨੂੰ ਉਹ ਅਮਲੀ ਜਾਮਾ ਨਹੀਂ ਪਨਵਾ ਪਹਿਨਾ ਸਕਦੀ, ਕਿਉਂਕਿ ਇਹਨਾਂ ਦੀ ਨੀਅਤ ਨੀਅਤ ਵਿੱਚ ਖੋਟ ਹੈ ਕਿ ਕਿਤੇ ਨਾ ਕਿਤੇ ਜੇ ਕੇਂਦਰ ਸਰਕਾਰ ਦੀਆਂ ਸਕੀਮਾਂ ਕਾਮਯਾਬ ਹੋ ਗਈਆਂ ਤੇ ਇਹਦੇ ਵਿੱਚ ਬੀਜੇਪੀ ਤੇ ਨਰਿੰਦਰ ਮੋਦੀ ਜੀ ਜਿਹੜੇ ਉਹਨਾਂ ਦੀ ਕਿਤੇ ਲੋਕਾਂ 'ਚ ਚਰਚਾ ਨਾ ਹੋ ਜਾਏ, ਉਹਨਾਂ ਦੀ ਲੋਕਾਂ 'ਚ ਚੜ੍ਹਾਈ ਨਾ ਹੋ ਜਾਏ। ਇਸ ਕਰਕੇ ਇਹ ਉਹ ਸਕੀਮਾਂ ਜਿਹੜੀਆਂ ਕੇਂਦਰ ਉਹਦੇ ਵਿੱਚ ਅੜਿੱਕੇ ਰਹਿੰਦੇ, ਨਾ ਕਿ ਇਹਨਾਂ ਸਕੀਮਾਂ ਨੂੰ ਫੇਲ ਕਰਨ ਤੱਕ ਹੋ ਜਾਂਦੇ। ਇਸ ਕਰਕੇ ਜਿਹੜਾ ਇਹਦਾ ਨੁਕਸਾਨ ਆਮ ਪਬਲਿਕ ਨੂੰ ਹੋ ਰਿਹਾ। ਇਸ ਕਰਕੇ ਅਸੀਂ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਸੋਚਿਆ ਕਿ ਕਿਉਂ ਨਾ ਲੋਕਾਂ ਵਿੱਚ ਡਾਇਰੈਕਟ ਜਾ ਕੇ ਲੋਕਾਂ ਨੂੰ ਇਹਨਾਂ ਸਕੀਮਾਂ ਬਾਰੇ ਜਾਗਰੂਕ ਜਾਗਰੂਕ ਕਰਕੇ ਤੇ ਮੌਕੇ ਤੇ ਜਿਹੜੇ ਇਹਨਾਂ ਦੇ ਫਾਰਮ ਉਹ ਭਰੇ ਜਾਣ ਤੇ ਲੋਕਾਂ ਨੂੰ ਇਹਨਾਂ ਸਹੂਲਤਾਂ ਦਾ ਲਾਭ ਮਿਲੇ।
ਇਹਦੇ ਬਾਰੇ ਮੈਂ ਮੈਨੂੰ ਬੜੀ ਦੱਸ ਕੇ ਖੁਸ਼ੀ ਹੋ ਰਹੀ ਆ ਕਿ ਮੈਂ ਹੁਣੇ ਆਪਣੇ ਇੱਥੋਂ ਦੇ ਲੋਕਾਂ ਨੂੰ ਪੁੱਛਿਆ ਵੀ ਤੁਹਾਨੂੰ ਸੀ ਐਸ ਸੀ ਸੈਂਟਰ ਦਾ ਪਤਾ? ਅਸੀਂ ਨਾ ਜੀ ਹਰ ਹਰ ਪਿੰਡ ਦੇ ਵਿੱਚ, ਵੱਡੇ ਪਿੰਡ 'ਚ ਦੋ ਵੀ ਆ, ਸਭ ਤੋਂ ਵੱਡੇ ਪਿੰਡ 'ਚ ਤਿੰਨ ਚਾਰ ਵੀ ਹੈਗੇ ਆ, ਅਸੀਂ ਕਾਮਨ ਸਰਵਿਸ ਸੈਂਟਰ ਖੋਲ੍ਹੇ ਨੇ ਉਹ ਸ਼ਾਇਦ ਤੁਹਾਨੂੰ ਯਾਦ ਹੋਵੇ, ਕਈ ਵਾਰ ਹੁਣ ਆਮ ਤੌਰ ਤੇ ਤੁਸੀਂ ਸੁਣਿਆ ਹੋਣਾ ਕਿ ਬਿਜਲੀ ਦੇ ਬਿੱਲ ਵੀ ਪਿੰਡ 'ਚ ਤਰ ਜਾਂਦੇ ਆ, ਪੈਸੇ ਦਾ ਲੈਣ ਦੇਣ ਵੀ, ਬੈਂਕਾਂ ਦਾ ਲੈਣ ਦੇਣ ਵੀ ਪਿੰਡ 'ਚ ਹੋ ਜਾਂਦਾ।
ਜੀ।
ਅਸਲ ਲੋਕਾਂ ਨੂੰ ਪਤਾ ਨਹੀਂ, ਉਹ ਸਾਡੇ ਪਿੰਡਾਂ ਦੇ ਵਿੱਚ ਵੀ ਐਲ ਈ ਨੇ। ਉਸ ਜਿਹੜਾ ਅਸੀਂ ਕਰਮਚਾਰੀ ਰੱਖਿਆ ਨਾ ਕਮਿਸ਼ਨ ਬੇਸਿਸ ਤੇ, ਉਹਨੂੰ ਪਿੰਡ ਦੇ ਵਿੱਚ ਜਾਂ ਉਹਨੂੰ ਸਰਕਾਰੀ ਅਹੁਦਾ ਜਿਹੜਾ ਉਹ ਹੈਗਾ ਵੀ ਐਲ ਈ, ਪਰ ਉਹ ਕਿਹਦੇ ਤਹਿਤ ਕੰਮ ਕਰਿਆ? ਸੀ ਐਸ ਸੀ ਤਹਿਤ। ਹੁਣ ਜ਼ਿਲ੍ਹਾ ਲੈਵਲ ਤੇ ਸਾਡੇ ਇਹਨਾਂ ਦੇ ਡਿਸਟ੍ਰਿਕਟ ਮੈਨੇਜਰ ਨੇ, ਡੀ ਐਮ ਨੇ ਜਾਂ ਕਈਆਂ ਥਾਵਾਂ ਤੇ ਐਮ ਡੀ ਨੇ। ਇਹਦੇ ਵਿੱਚ ਕੀ ਆ ਕਿ ਸਾਡਾ ਹਰ ਪਿੰਡ ਦੇ ਵਿੱਚ ਜਿਹੜਾ ਸੀ ਐਸ ਸੀ ਸੈਂਟਰ ਆ, ਉੱਥੇ ਮੈਂ ਜਿਵੇਂ ਇਹਨਾਂ ਨੂੰ ਦੱਸਿਆ ਸੀ, ਮੈਂ ਚੁਤਾਲੀ ਪੇਜ, ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਵੀ ਦੇਊਂਗਾ ਕਿ ਚੁਤਾਲੀ ਪੇਜਾਂ ਦੇ ਵਿੱਚ ਕਿੰਨੀਆਂ ਸਕੀਮਾਂ ਨੇ ਜਿਹੜੀਆਂ ਮੇਰੀਆਂ ਪਿੰਡ ਦੇ ਵਿੱਚ ਹੀ, ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਪੈਟਰੋਲ ਖਰਚਣ ਦੀ ਲੋੜ ਨਹੀਂ, ਤਿਆਰ ਹੋਣ ਦੀ ਲੋੜ ਨਹੀਂ, ਆਰਾਮ ਨਾਲ ਨਿਕਲੋ। ਪਿੰਡ ਦਾ ਵਿੱਚ ਜਿਹੜਾ ਵੀ ਮੁੰਡਾ ਵੀ ਐਲ ਈ ਹੈਗਾ ਜਾਂ ਲੜਕੀ ਹੈਗੀ ਆ, ਉਹਦੇ ਕੋਲ ਜਾਓ ਕਿ ਭਾਈ ਮੇਰਾ ਆਹ ਫਾਰਮ ਭਰ ਦੇ ਜਾਂ ਮੈਨੂੰ ਦੱਸ ਮੇਰੀਆਂ ਕਿਹੜੀਆਂ ਕਿਹੜੀਆਂ ਸਕੀਮਾਂ 'ਚ ਮੈਨੂੰ ਲਾਹਾ ਮਿਲ ਸਕਦਾ। ਸੋ ਉਹ ਬਿਲਕੁਲ ਕਿਸੇ ਨੂੰ ਜਾਣ ਦੀ ਲੋੜ ਕੋਈ ਨਹੀਂ ਕਿ ਆਪਣੇ ਪਿੰਡ ਦੇ ਵੀ ਐਲ ਈ ਨੂੰ ਮਿਲੇ, ਆਪਣਾ ਸੀ ਐਸ ਸੀ ਸੈਂਟਰ 'ਤੇ ਜਾਵੇ ਤੇ ਸਾਰੀਆਂ ਦੀਆਂ ਸਾਰੀਆਂ ਸਕੀਮਾਂ ਦਾ ਜਿਹੜਾ ਨਾ ਉਹ ਬੈਨੀਫਿਟ ਲੈ ਸਕਦਾ। ਸਿਰਫ ਇਹੀ ਗੱਲ ਹੈ ਨਾ ਕਿ ਜਿਵੇਂ ਮੈਂ ਹੁਣੇ ਦੱਸਿਆ ਕਿ ਇੱਥੋਂ ਦੇ ਲੋਕਾਂ ਨੂੰ ਵੀ ਨਹੀਂ ਪਤਾ ਕਿ ਕਿਹੜਾ ਸਾਡਾ ਵੀ ਐਲ ਈ ਹੈ, ਸਾਡਾ ਸੀ ਐਸ ਸੀ ਸੈਂਟਰ ਚੱਲ ਕਿੱਥੇ ਰਿਹਾ। ਸੋ ਸਰਕਾਰ ਵੱਲੋਂ ਸਾਰੇ ਜਿਹੜੇ ਆ ਐਫਰਟ ਕੀਤੇ ਆ, ਪ੍ਰਬੰਧ ਕੀਤੇ ਆ।